ਮੇਰਾ ਨਾਮ ਜੀ ਜੋਗਾ ਸਿੰਘ, ਨੰਬਰਦਾਰ ਕਾਲੇਵਾਲ। ਜਿਨ੍ਹਾਂ ਦਾ ਐਕਸੀਡੈਂਟ ਹੋਇਆ, ਮੇਰੇ ਮਾਮਾ ਜੀ ਤੇ ਮਾਮੀ ਜੀ। ਪਰ ਪਹਿਲਾਂ ਵੀ ਸਰਕਾਰਾਂ ਉੱਥੇ ਆ, ਪਹਿਲਾ ਐਕਸੀਡੈਂਟ ਨਹੀਂ, ਜਿੱਥੇ ਜਿਹੜੀ ਜਗ੍ਹਾ ਤੇ ਹੁਣ ਐਕਸੀਡੈਂਟ ਹੋਇਆ, ਮੈਨੂੰ ਲੱਗਦਾ ਦਸਵਾਂ ਐਕਸੀਡੈਂਟ ਆ। ਲੋਕ ਪਤਾ ਨਹੀਂ ਸਰਕਾਰ ਨੇ ਜਿਹੜੇ ਡਿਵਾਈਡਰ, ਪਤਾ ਨਹੀਂ ਕੀ ਸੋਚ ਕੇ, ਕਿਹੜੇ ਇੰਜੀਨੀਅਰ ਨੇ ਇਦਾਂ ਦਾ ਐਸਟੀਮੇਟ ਬਣਾਤਾ ਗਾ, ਥਾਂ ਥਾਂ ਤੇ ਕੱਟ ਰੱਖਤੇ। ਜਿਹੜਾ ਦੂਰੋਂ ਬੰਦਾ ਚੱਲ ਕੇ ਆਉਂਦਾ, ਉਹਨੂੰ ਨਹੀਂ ਪਤਾ ਲੱਗਦਾ ਵੀ ਇੱਥੋਂ ਕਿਸੇ ਨੇ ਮੁੜਨਾ ਵਾ। ਸਾਡੀ ਸਰਕਾਰ ਅੱਗੇ ਹੱਥ ਜੋੜ ਕੇ ਬੇਨਤੀ ਹੈ ਵੀ ਇਹ ਜਿਹੜਾ ਮੌਤ ਦੇ ਘਾਟ ਬਣਾਏ ਆ, ਇਹਨੂੰ ਠੀਕ ਕੀਤਾ ਜਾਵੇ, ਕਿਉਂਕਿ ਜ- ਗਾਂਹ ਤੋਂ ਅੱਗੇ ਤੋਂ ਇਹੋ ਜਿਹੀ ਕੋਈ ਜਾਨੀ ਮਾਲੀ ਨੁਕਸਾਨ ਕਿਸੇ ਦਾ ਨਾ ਹੋਵੇ।
ਇਹ ਕਾਹਦੇ ਤੇ ਜਾ ਰਹੇ ਸੀ ਤੇ ਕਿੱਥੇ ਜਾ ਰਹੇ ਸੀ?
ਇਹ ਦਵਾਈ ਲੈਣ ਜਾ ਰਿਹਾ ਸੀ ਮੋਟਰਸਾਈਕਲ ਤੇ।
ਗੋਇੰਦਵਾਲ ਸਾਹਿਬ ਨੂੰ?
ਗੋਇੰਦਵਾਲ ਸਾਹਿਬ ਨੂੰ।
ਐਕਸੀਡੈਂਟ ਕਿੱਥੇ ਹੋਇਆ ਬਾਈ?
ਇਹ ਸੁੱਜੋ ਕਾਲੀਏ ਦੇ ਲਾਗੇ ਪੰਪ ਪੈਂਦਾ ਜੀ, ਪੰਪ ਦੇ ਕੋਲ।
ਇਹ ਮੁੰਡਣ ਮੁੰਡਣ ਲੱਗੇ
ਇਹ ਨਾ ਹਜੇ ਕੁਛ ਜਾ ਰਹੇ ਸੀਗੇ, ਇਹ ਤਾਂ ਹੁਣ ਕੈਮਰਾ ਦੇਖ ਕੇ ਪਤਾ ਲੱਗੇਗਾ ਉੱਥੇ।
ਮ੍ਰਿਤਕ ਦਾ ਨਾਮ ਕੀ ਹੈ?
ਤੇ ਸੁਖ ਫਕੀਰ ਸਿੰਘ ਸੂਬੇਦਾਰ ਤੇ ਬਲਵੀਰ ਕੌਰ ਜੀ, ਦੋਨੇ ਪਤੀ ਪਤਨੀ ਸੀਗੇ।
ਮੌਕੇ ਤੇ ਮੌਤ ਹੋ ਗਈ?
ਮੌਕੇ ਤੇ ਮੌਤ ਹੋ ਗਈ ਜੀ।
ਤੇ ਜਿਹੜੀ ਅਹ, ਟੱਕਰ ਕਾਹਦੇ ਨਾਲ ਹੋਈ ਇਹਨਾਂ ਦੀ?
ਗੱਡੀ ਗੱਡੀ ਆ ਕੋਈ, ਇਹ ਪਤਾ ਨਹੀਂ ਕਰੇਟਾ ਕਿਹੜੀ ਆ, ਉੱਥੇ ਖੜੀ ਆ, ਹੁਣ ਜਾ ਕੇ ਦੇਖਦੇ ਆ ਕਿਹੜੀ ਗੱਡੀ- ਬਰੀਜਾ ਗੱਡੀ ਹੈ।
ਮੈਂ doctor Harpreet Singh, civil hospital Sultanpur Lodhi. ਥੋੜੀ ਦੇਰ ਪਹਿਲਾਂ ਸਾਡੇ ਕੋਲ ਦੋ ਐਕਸੀਡੈਂਟ ਕੇਸ ਆਏ ਆ ਜਿਹੜੇ ਬ੍ਰੌਡ ਡੈਡ ਆਏ ਆ। ਉਹਨਾਂ ਦੇ ਵਿੱਚੋਂ ਇੱਕ ਦਾ ਨਾਮ ਬਲਵੀਰ ਕੌਰ ਹੈ ਤੇ ਦੂਸਰਾ ਫਕੀਰ ਸਿੰਘ ਹੈ। ਇਹਨਾਂ ਦਾ ਐਕਸੀਡੈਂਟ ਮੰਗੂਪੁਰ ਦੇ ਨੇੜੇ ਹੋਇਆ। ਫਿਲਹਾਲ ਜਿਹੜੀ ਡੈੱਡ ਬੋਡੀ ਆ, ਮੋਰਚਰੀ ਦੇ ਵਿੱਚ ਰੱਖ ਦਿੱਤੀ ਹੈ ਤੇ ਇਹ ਮੁਲਾਜ਼ਮ ਆਪ ਆਏ ਸੀ ਅਗਲੇਰੀ ਕਾਰਵਾਈ ਵਾਸਤੇ। ਜੋ ਵੀ ਹੈ, ਹੁਣ ਉਹ ਐਪਲੀਕੇਸ਼ਨ ਦੇਣਗੇ, ਉਸ ਹਿਸਾਬ ਨਾਲ ਕਾਰਵਾਈ ਕੀਤੀ ਜਾਏਗੀ।
ਇਹਦੇ ਵਿੱਚ ਅ, ਕਾਫੀ ਜਿਹੜਾ ਮੰਦਭਾਗੀ ਜਿਹੜੀ ਘਟਨਾ ਇਹ ਵਾਪਰੀ ਆ। ਇੱਕ ਬਾਈਕ ਤੇ ਸਵਾਰ ਸੀਗੇ, ਬਜ਼ੁਰਗ ਸੀਗੇ, ਆਪਣੀ ਦਵਾਈ ਲੈਣ ਲਈ ਜਾ ਰਹੇ ਸੀਗੇ। ਇਹ ਬਲਜੀਤ ਕੌਰ ਪਿੱਛੇ ਬੈਠੇ ਸੀ ਤੇ ਔਰ ਇਹਦੇ ਹਸਬੈਂਡ ਸੀਗੇ ਅ, ਫਕੀਰ ਸਿੰਘ ਜੀ। ਇਹ ਕਾਫੀ ਓਲਡ ਏਜ ਸੀਗੇ ਬੰਦੇ ਔਰ ਇਹ ਬਾਈਕ ਤੇ ਸੀਗੇ, ਮੋਟਰਸਾਈਕਲ ਤੇ। ਇਹ ਸ਼ਾਇਦ ਤੇਲ ਪਵਾ ਕੇ ਉੱਥੋਂ ਨਿਕਲ ਰਹੇ ਸੀਗੇ, ਗੋਇੰਦਵਾਲ ਜਾਣਾ ਸੀ ਇਹਨਾਂ ਨੇ ਆਪਣੀ ਮੈਡੀਸਨ ਲੈਣ ਵਾਸਤੇ, ਤੇ ਪਿੱਛੋਂ ਇੱਕ ਬਰੀਜਾ ਗੱਡੀ ਆਈ ਹੈ ਜਿਹੜੀ ਨੰਬਰ ਪੀ ਬੀ ਛਿਹੱਤਰ ਏ ਜ਼ੀਰੋ ਜ਼ੀਰੋ ਦੋ ਅੱਠ, ਇਹ ਇਹਨਾਂ ਨੂੰ ਹਿੱਟ ਕੀਤੇ ਇਹਨਾਂ ਨੇ ਇੱਕਦਮ ਤੇ ਇੱਥੇ ਮੌਕੇ ਤੇ ਇਹਨਾਂ ਦੀ ਜਿਹੜੀ ਮੌਤ ਹੋ ਗਈ ਆ ਤੇ ਬੰਦਾ ਅਸੀਂ ਪਕੜ ਲਿਆ ਹੈਗਾ ਆ ਤੇ ਇਹਦੀ ਜਿਹੜੀ ਕਾਰਵਾਈ ਹੈ ਵੀ ਉਹ ਕਰ ਦਿੰਦੇ ਨੇ ਬਿਆਨ ਲੈ ਕੇ।